ਜਿਉ ਬੁਲਾਵੈ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਮੂਕ ਉਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰੋ ਸੁਣੈ, ਜੇ ਅਕਾਲ ਕਿਰਪਾ ਕਰਾਏ। ਸੁਣੈ ਗੁੰਗ ਜੋ ਯਾਹਿ ਸੁ ਰਸਨਾ ਪਾਵਈ, ਸੁਣੈ ਮੂੜ ਚਿਤ ਲਾਇ ਚਤੁਰਤਾ ਆਵਈ। ਦੂਖ ਦਰਦ ਭਉ ਨਿਕਟ ਨਾ ਤਿਨ ਨਰ ਕੇ ਰਹੈ, ਹੋ ਜੋ ਯਾ ਕੀ ਏਕ ਵਾਰ ਚਉਪਈ ਕੋ ਕਹੈ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲਿਹੋ ਤੁਮ ਕਥਾ ਸੁਧਾਰੀ। ਜਿਸ ਮੈ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਬੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਓਦਦ ਬੰਦੋਂ ਕਰ ਅਨੁਰਾਗ। ਏਕੰਕਾਰਾ ਸਤਿਗੁਰੂ ਤੈ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਘਨ ਬਿਨਾਸਨ ਸੋਇ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਗਰੀਬ ਨਿਵਾਜ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਵਿੱਚ ਸਜੀ ਅੰਮ੍ਰਿਤ ਵੇਲੇ ਗੁਰੂ ਚਰਨਾਂ 'ਚ ਪਹੁੰਚ ਕੇ ਆਪਣੇ ਜੀਵਨ ਨੂੰ ਸਫਲਾ ਕਰ ਰਹੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਾਹਿਬ ਦੇ ਚਰਨਾਂ 'ਚ ਹਾਜ਼ਰੀਆਂ ਲਵਾਈਏ, ਬੁਲਾਈਏ ਫਤਿਹ, ਕਰੀਏ ਰਸਨਾ ਨੂੰ ਪਵਿੱਤਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਲੜੀਵਾਰ ਵਿਚਾਰ ਪ੍ਰਾਚੀਨ ਪੰਥ ਪ੍ਰਕਾਸ਼ ਦੀ ਚੱਲ ਰਹੀ ਹੈ, ਇਹ ਅੱਜ ਆਪਾਂ ਅਗਲਾ ਪ੍ਰਸੰਗ ਜਿਹੜਾ ਆਰੰਭ ਕਰਨਾ ਹੈ। ਕਈ ਦਿਨ ਵਿੱਚ ਜਿਹੜਾ ਨਾਂਗਾ ਪਿਆ ਹੈ, ਥੋੜ੍ਹਾ ਜਿਹਾ ਫਾਸਲਾ ਪੈ ਗਿਆ ਕਥਾ ਦਾ, ਉਹ ਕੋਈ ਦੁਨਿਆਵੀ ਰੁਝੇਵਿਆਂ ਕਰਕੇ ਥੋੜ੍ਹਾ ਜਿਹੜੀ ਹੈ ਕਥਾ ਰੋਕੀ ਗਈ ਸੀ। ਅੱਜ ਆਪਾਂ ਆਰੰਭ ਕਰਦੇ ਹਾਂ ਜਿਹੜਾ ਹੈ ਕਿ ਸ਼ੇਰ ਖੰਡੇ ਕੋ ਲਿਖਿਆ ਤੇ ਭਾਵ ਕਿ ਸ਼ੇਰ ਖੰਡੇ ਤੋਂ ਸਿੰਘਾਂ ਨੂੰ ਚਿੱਠੀ, ਮਝੈਲਾਂ ਦਾ ਰੋਪੜ ਕੋਲ ਰੁਕਣਾ, ਇੱਥੋਂ ਆਪਾਂ ਆਰੰਭ ਕਰਦੇ ਹਾਂ। ਦੋਹਰਾ ਤਬ ਬੰਦੇ ਚੜ ਉਤਰਿਓ ਸ਼ੇਰ ਖੰਡੇ ਗ੍ਰਾਮ। ਪਿੰਡ ਸ਼ੇਰ ਖੰਡਾ ਦਿੱਲੀ ਤੋਂ ਤੀਹ ਕੋਹ ਦੀ ਦੂਰੇ ਤੇ ਪੈਂਦਾ ਹੈ। ਤੀਹ ਕੋਹ ਦੇ ਉਰਲੇ ਪਾਸੇ ਇੱਥੇ ਬੰਦਾ ਸਿੰਘ ਨੇ ਉਤਾਰਾ ਕੀਤਾ, ਉਤਰਿਆ ਹੋਇਆ। ਦਿੱਲੀ ਤੋਂ ਅਗਲੇ ਪਾਸੇ ਫਤਿਹਾਬਾਦ ਤੱਕ ਦਾ ਸਾਰਾ ਏਰੀਆ ਜਿਹੜਾ ਹੈ ਇਹ ਬਾਂਗਰ ਦਾ ਹੀ ਹੈ, ਕਿਉਂਕਿ ਅਲੱਗ-ਅਲੱਗ ਜਿਹੜੇ ਨੇ ਇਲਾਕੇ ਵੰਡੇ ਹੋਏ ਨੇ, ਬੋਲੀਆਂ ਦੇ ਆਧਾਰ 'ਤੇ ਵੀ, ਰਹਿਣ ਸਹਿਣ ਦੇ ਸੱਭਿਅਤਾ ਦੇ ਆਧਾਰ 'ਤੇ ਇਲਾਕੇ ਵੰਡੇ ਹੋਏ ਨੇ ਪੰਜਾਬ ਦੇ।
ਜਿਸ ਤਰ੍ਹਾਂ ਕਿ ਦੁੱਲੇ ਦੀ ਬਾਰ ਦਾ ਇਲਾਕਾ, ਨੀਲੀ ਬਾਰ ਦਾ ਇਲਾਕਾ, ਘੇਪ, ਧੰਨੀ, ਪੋਠੋਹਾਰ, ਫਿਰ ਮਾਝਾ, ਮਾਲਵਾ, ਦੁਆਬਾ, ਬਾਂਗਰ, ਪੁਆਧ, ਇਹ ਅਲੱਗ-ਅਲੱਗ ਇਲਾਕੇ ਨੇ। ਇਸ ਤਰ੍ਹਾਂ ਫਿਰ ਉਹ ਬਾਂਗਰ ਦੇ ਇਲਾਕੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੇ ਉਤਾਰਾ ਕੀਤਾ ਹੈ। ਚਿੱਠੇ ਲਿਖੇ ਪੰਜਾਬ ਨੂੰ, ਲੈ ਲੈ ਸਿੰਘਨ ਨਾਮ। ਹੋਰ ਸ਼ੇਰ ਖੰਡੇ ਤੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਿੰਘਾਂ ਨੂੰ ਚਿੱਠੀਆਂ, ਪੱਤਰ, ਜਿਹੜੇ ਲੈਟਰ ਲਿਖੇ ਨੇ, ਉਹਨਾਂ ਦੇ ਵੱਖਰੇ ਵੱਖਰੇ ਨਾਮ ਲੈ ਲੈ ਕਰਕੇ ਜਿਹੜੇ ਮੁਖੀ ਪੁਰਾਤਨ ਸਿੰਘ ਸੀਗੇ ਜਿਹੜੇ, ਉਹਨਾਂ ਦੇ ਨਾਂ ਲੈ ਲੈ ਕੇ ਲਿਖੇ ਨੇ ਕਿ ਉਹਨਾਂ ਕੋਲੇ ਚਿੱਠੀਆਂ ਪਹੁੰਚਣ ਅਤੇ ਉਹ ਖਾਲਸਾ ਪੰਥ ਦੀ ਸੇਵਾ ਦੇ ਵਿੱਚ ਆਉਣ। ਚੌਪਈ ਤਬ ਬੰਦੇ ਜਿਉ ਲਿਖ ਫੁਰਮਾਇਓ। ਉਹਨਾਂ ਹੁਕਮਨਾਮਿਆਂ ਵਿੱਚ, ਉਹਨਾਂ ਪੱਤਰਾਂ ਵਿੱਚ, ਚਿੱਠੀਆਂ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੇ ਇਉਂ ਲਿਖ ਕੇ ਖਾਲਸੇ ਦੇ ਨਾਮ ਫਰਮਾਨ ਜਾਰੀ ਕੀਤਾ ਹੈ। ਦੇਸ਼ ਲੈਨ ਗੁਰ ਮੋਰ ਪਠਾਇਓ। ਕਹਿਣ ਲੱਗੇ, ਉਸ ਚਿੱਠੀ 'ਚ ਲਿਖਦੇ ਨੇ ਬਾਬਾ ਬੰਦਾ ਸਿੰਘ ਜੀ ਕਿ ਸਾਰਾ ਦੇਸ਼ ਲੈਣ ਵਾਸਤੇ, ਇਹਦੇ 'ਤੇ ਕਬਜ਼ਾ ਕਰਨ ਵਾਸਤੇ ਖਾਲਸਾ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਮੈਨੂੰ ਭੇਜਿਆ ਹੈ। ਸਰਹੰਦੀਆਂ ਕੀ ਜੜ ਪੁੱਟਣ ਧਾਇਆ, ਕਿਉਂਕਿ ਮੈਂ ਸਰਹੰਦ ਦੇ ਜ਼ਾਲਮਾਂ ਦੀ, ਜਿਨ੍ਹਾਂ ਨੇ ਜ਼ੁਲਮ ਕੀਤਾ, ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ, ਉਹਨਾਂ ਦੀ ਜੜ ਪੱਟਣ ਵਾਸਤੇ ਮੈਂ ਇੱਥੇ ਆਇਆ ਹਾਂ ਚੜ੍ਹਾਈ ਕਰਕੇ। ਆਪ ਜੀ ਮੇਰੇ ਨਾਲ ਇਸ ਜਿਹੜਾ ਹੈ ਸੰਘਰਸ਼ ਦੇ ਵਿੱਚ ਸਹਾਇਤਾ ਵਾਸਤੇ ਆਓ, ਆਪਾਂ ਸਾਰੇ ਇਕੱਠੇ ਹੋ ਕੇ ਸਾਡੇ ਛੋਟੇ ਵੀਰਾਂ ਦਾ, ਸਾਡੇ ਛੋਟੇ ਬਾਬਿਆਂ ਦਾ, ਬਾਬਾ ਜ਼ੋਰਾਵਰ ਸਿੰਘ ਸਾਹਿਬ ਜੀ ਦਾ ਅਤੇ ਬਾਬਾ ਫਤਿਹ ਸਿੰਘ ਸਾਹਿਬ ਜੀ ਦੀ ਸ਼ਹੀਦੀ ਦਾ ਅਤੇ ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਦਾ ਬਦਲਾ ਲਈਏ, ਇਹਨਾਂ ਨੂੰ ਸ਼ਿਕਸਤ ਦਈਏ, ਇਹਨਾਂ ਨੂੰ ਮਾਰੀਏ। ਪਰਬਤਨ ਕੋ ਮੈਂ ਮਾਰਨ ਆਇਆ। ਉਸ ਤੋਂ ਬਾਅਦ ਮੈਂ ਪਹਾੜੀਆਂ ਨੂੰ ਮਾਰਨ ਵਾਸਤੇ ਆਇਆ, ਜਿਹੜੇ ਪਹਾੜੀ ਲੋਕ ਨੇ, ਡੋਗਰੇ ਨੇ, ਭੀਮ ਚੰਦ, ਸੁਖਦੇਵ ਚੰਦ, ਹਰੀ ਚੰਦ, ਕੇਸਰੀ ਚੰਦ ਵਰਗਿਆਂ ਦੇ ਜਿਹੜੇ ਵਾਰਸ ਨੇ, ਉਹਨਾਂ ਨੂੰ ਸੋਧਣ ਵਾਸਤੇ ਮੈਨੂੰ ਗੁਰੂ ਜੀ ਨੇ ਹੁਕਮ ਦਿੱਤਾ, ਕਿਉਂਕਿ ਉਹਨਾਂ ਨੇ ਮੇਰੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਅਨੰਦਪੁਰ ਸਾਹਿਬ ਤੋਂ ਉਜਾੜਿਆ ਸੀ। ਇਸ ਕਰਕੇ ਉਹਨਾਂ ਨੂੰ ਜਿਹੜਾ ਹੈ ਹਾਰ ਦੇਣ ਵਾਸਤੇ, ਉਹਨਾਂ ਨੂੰ ਜਿਹੜਾ ਗੁਲਾਮ ਬਣਾਉਣ ਵਾਸਤੇ ਮੈਂ ਇੱਥੇ ਆਇਆ ਹਾਂ। ਮੈਂ ਹਾਂ ਉਸੀ ਪੁਰਖ ਕੋ ਦਾਸਾ, ਮੈਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਸੇਵਕ ਹਾਂ ਜੀ, ਮੈਂ ਉਹਨਾਂ ਦਾ ਦਾਸ ਹਾਂ। ਕਰੋ ਖਾਲਸੇ ਜਿਸੈ ਪ੍ਰਕਾਸ਼ਾ। ਜਿਸ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਖਾਲਸੇ ਨੂੰ ਪ੍ਰਗਟ ਕੀਤਾ, ਮੈਂ ਉਸ ਗੁਰੂ ਦਾ ਸਿੱਖ ਬਣ ਕੇ ਆਇਆ, ਮੈਨੂੰ ਗੁਰੂ ਨੇ ਭੇਜਿਆ, ਡਿਊਟਾ ਮੇਰਾ ਲਾਇਆ, ਇੱਥੇ ਡਿਊਟੀ ਲਾਈ ਗਈ ਹੈ। ਜਿਨ ਗੁਰ ਕੀ ਜਿਨ ਗੁਰ ਜੀ ਮੈਂ ਜਿਨ ਗੁਰੂ ਜੀ ਸੋ ਬੈਰ ਕਮਾਇਓ, ਜਿਨ੍ਹਾਂ ਨੇ ਮੇਰੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨਾਲ ਬੈਰ ਕੀਤਾ ਹੈ, ਦੁਸ਼ਮਣੀ ਕਮਾਈ ਹੈ। ਬਦਲੋ ਲੈਣ ਤਿਸੈ ਮੈਂ ਆਇਓ, ਉਹਨਾਂ ਦੁਸ਼ਟਾਂ ਦਾ ਮੈਂ ਬਦਲਾ ਲੈਣ ਵਾਸਤੇ ਆਇਆ। ਸਭ ਤੋਂ ਬੈਰ ਲੈਣਾ ਹੈ ਮੈਂ, ਸਾਰਾ ਗਿਣ ਗਿਣ ਕੇ ਬਦਲੇ ਲੈਣੇ ਨੇ। ਇਸ ਕਰਕੇ ਆਓ ਖਾਲਸਾ ਜੀ, ਆਓ ਇੱਥੇ ਇਕੱਠੇ ਹੋ ਤੇ ਦਾਸ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈ। ਤਿੰਨ ਤਿੰਨ ਕੋ ਮੈਂ ਮਾਰ ਗਵਾਉ, ਉਹਨਾਂ ਉਹਨਾਂ ਦੁਸ਼ਟਾਂ ਨੂੰ ਤਾਂ ਮੈਂ ਛੱਡਣਾ ਹੀ ਨਹੀਂ, ਉਹਨਾਂ ਨੂੰ ਮੈਂ ਮਾਰ ਕੇ ਨਾਸ ਕਰਨਾ ਹੈ। ਤੋ ਸਤਿਗੁਰ ਕੋ ਬੰਦਾ ਸਦਾਉ, ਫੇਰ ਮੈਂ ਆਪਦੇ ਗੁਰੂ ਦਾ ਸਿੱਖ ਕਹਾਊਂਗਾ, ਫੇਰ ਮੈਂ ਆਪਣੇ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪੁੱਤ ਕਹਾਊਂਗਾ ਜੇ ਮੈਂ ਉਹਨਾਂ ਦਾ ਬਦਲਾ ਲੈ ਲਿਆ। ਜੇ ਮੈਂ ਉਹ ਬਦਲਾ ਨਾ ਲਿਆ ਗਿਆ ਤਾਂ ਫੇਰ ਮੈਂ ਸਿੱਖ ਨਹੀਂ ਗਾ। ਜਿਉ ਪੁਨ ਖਾਲਸੇ ਲਿਖੀ ਅਰਦਾਸ, ਇਸ ਤਰ੍ਹਾਂ ਸਾਰੇ ਖਾਲਸਾ ਪੰਥ ਨੂੰ ਚਿੱਠੀਆਂ ਦੇ ਵਿੱਚ ਬੇਨਤੀਆਂ, ਰਿਕੁਐਸਟਸ ਜਿਹੜੀਆਂ ਹੈ, ਅਰਦਾਸਾਂ ਲਿਖੀਆਂ ਨੇ ਬਾਬਾ ਬੰਦਾ ਸਿੰਘ ਬਹਾਦਰ ਨੇ। ਭੇਜੋ ਜੋ ਗੁਰ ਨਿਜ ਸਿੱਖ ਖਾਸ, ਜੋ ਸਤਿਗੁਰਾਂ ਨੇ ਆਪਣੇ ਖਾਸ ਸਿੱਖ ਬੰਦਾ ਸਿੰਘ ਜੀ ਦੇ ਨਾਲ ਭੇਜੇ ਹਨ, ਉਹਨਾਂ ਨੂੰ ਹੁਕਮਨਾਮੇ ਦੇ ਕੇ ਭੇਜਿਆ ਸਿੰਘਾਂ ਦੇ ਕੋਲ, ਕਿਉਂਕਿ ਪੰਜ ਸਿੰਘ ਤਾਂ ਭੇਜੇ ਸੀਗੇ, ਉਹਨਾਂ ਦੇ ਨਾਲ ਹੋਰ ਸਿੰਘ ਵੀ ਭੇਜੇ ਸੀ ਅਲੱਗ-ਅਲੱਗ ਇਲਾਕਿਆਂ ਦੇ, ਤੇ ਉਹ ਜਿਹੜੇ ਨਾਲ ਅਲੱਗ ਵੱਖਰੇ ਵੱਖਰੇ ਇਲਾਕਿਆਂ ਦੇ ਆਏ ਸੀਗੇ ਨੰਦੇੜ ਦੀ ਧਰਤੀ ਤੋਂ, ਉਹਨਾਂ ਦੇ ਹੱਥੀਂ ਲੈਟਰ ਦੇ ਕਰਕੇ, ਚਿੱਠੀਆਂ ਪੱਤਰ ਦੇ ਕਰਕੇ ਤੇ ਉਹਨਾਂ ਨੂੰ ਭੇਜਿਆ ਵੀ ਆਪਦੇ ਆਪਦੇ ਇਲਾਕੇ 'ਚ ਜਾਓ, ਜਿਹੜੇ ਉੱਘੇ ਉੱਘੇ ਸਿੱਖ ਨੇ ਉਹਨਾਂ ਨੂੰ ਜਾ ਕਰਕੇ ਪੱਤਰ ਦਿਓ ਤੇ ਵੱਧ ਤੋਂ ਵੱਧ ਜਿਹੜਾ ਹੈ ਇੱਥੇ ਭਰਤੀ ਹੋਣਾ ਕਰੋ ਜੀ। ਜੋ ਸਤਿਗੁਰ ਸੋ ਸਿੱਖ ਹੋ ਸਾਬਤ, ਇਹ ਹੁਕਮਨਾਮਾ ਭੇਜਿਆ ਕਿ ਜੋ ਗੁਰੂ ਦਾ ਸਿੱਖ ਸਿੱਖੀ ਸਿਦਕ ਵਿੱਚ ਸਾਬਤ ਹੈ, ਸਿੱਖੀ ਸਿਦਕ ਵਿੱਚ ਰਹਿਤ ਮਰਯਾਦਾ ਵਿੱਚ ਪੂਰਾ ਹੈ, ਭਾਵ ਗੁਰੂ ਜੀ ਤੇ ਮੁਕੰਮਲ ਭਰੋਸਾ ਰੱਖਦਾ ਹੈ, ਜਿਹੜਾ ਪੂਰਨ ਤੌਰ ਤੇ ਯਕੀਨ ਰੱਖਦਾ ਹੈ, ਕੌਨਫੀਡੈਂਸ ਰੱਖਦਾ, ਉਹ ਸਾਡੇ ਸਤਿਗੁਰੂ ਹਨ, ਉਹਨਾਂ ਨੂੰ ਮੰਨਦਾ ਪੂਜਦਾ ਹੈ। ਸਾਹਿਬਜ਼ਾਦੇ ਬੈਰਾਂ ਬਾਬਤ, ਸਾਹਿਬਜ਼ਾਦਿਆਂ ਦਾ ਬੈਰ ਲੈਣ ਦੇ ਵਾਸਤੇ ਜੀ ਆਏ ਦਿਓ ਬੰਦੇ ਕੋ ਸਾਥ, ਆ ਕੇ ਮੇਰਾ ਸਾਥ ਦਿਓ ਬੰਦਾ ਸਿੰਘ ਬਹਾਦਰ ਦਾ, ਮੈਂ ਬੰਦਾ ਸਿੰਘ ਬਹਾਦਰ ਹਾਂ ਤੇ ਮੈਨੂੰ ਜਥੇਦਾਰੀ ਭੇਜ ਦੇ ਕਰਕੇ ਭੇਜਿਆ ਨੰਦੇੜ ਦੀ ਧਰਤੀ ਤੋਂ, ਦੱਖਣ ਦੀ ਧਰਤੀ ਤੋਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ।
ਗੁਰ ਕੋ ਸਿੱਖ ਸਿੱਖ ਸੋ ਸਿੱਖਨ ਭਰਾਤ, ਜੋ ਵੀ ਗੁਰੂ ਦਾ ਸਿੱਖ ਹੈ ਅਤੇ ਗੁਰਸਿੱਖਾਂ ਦਾ ਭਾਈ ਹੈ ਜੋ। ਦੋਹਰਾ। ਜੋ ਖਾਲਸੇ ਮੈਂ ਆ ਰਲੇ ਪਾਤਸ਼ਾਹੀਓ ਵੱਡਾ ਹੋਏ। ਜਿਹੜਾ ਖਾਲਸਾ ਪੰਥ ਦੇ ਨਾਲ ਆ ਕੇ ਰਲੂਗਾ ਉਹ ਬਾਦਸ਼ਾਹੀ ਬਾਦਸ਼ਾਹਾਂ ਤੋਂ ਵੀ ਵੱਡਾ ਹੋਵੇਗਾ। ਇਹ ਗੁਰੂ ਦਾ ਬਚਨ ਹੈ ਕਿ ਉਹ ਉਹਨਾਂ ਨੂੰ ਹੰਨੇ ਹੰਨੇ ਪਾਤਸ਼ਾਹ ਬਣਾਊਂਗਾ, ਜਿਹੜਾ ਵੀ ਘੋੜੇ ਦਾ ਸਵਾਰ ਉਹ ਸਭ ਬਾਦਸ਼ਾਹ ਹੋਣਗੇ। ਜੋ ਖਾਲਸੇ ਸੋ ਨ ਮਿਲੈ ਤੈ ਪਛਤਾਵਤ ਹੋਏ। ਜਿਹੜਾ ਖਾਲਸਾ ਪੰਥ ਦੇ ਨਾਲ ਨਾ ਮਿਲੂਗਾ, ਇਹ ਦੇਖ ਲੈਣਾ ਕਿ ਜਿਹੜਾ ਹੁਣ ਖਾਲਸੇ ਪੰਥ ਵਿੱਚ ਆ ਕੇ ਨਹੀਂ ਰਲੇਗਾ ਉਹ ਸੇਵਾ ਦੇ ਮੌਕੇ ਨਹੀਂ ਹਾਜ਼ਰ ਹੋਵੇਗਾ, ਉਸ ਨੂੰ ਸਦਾ ਹੀ ਪਛਤਾਵਾ ਰਹੂਗਾ। ਆਉਣ ਵਾਲੀਆਂ ਪੀੜ੍ਹੀਆਂ ਵੀ ਪਛਤਾਉਂਦੀਆਂ ਰਹਿਣਗੀਆਂ ਵੀ ਸਾਡੇ ਵੱਡਿਆਂ ਨੂੰ ਬਾਬਾ ਜੀ ਨੇ ਸੱਦਿਆ ਸੀ, ਉਹ ਗਏ ਨਹੀਂ, ਅਸੀਂ ਇਸ ਕਰਕੇ ਇਤਿਹਾਸ ਦੇ ਵਿੱਚ ਨਹੀਂ ਆਏ। ਦੋਹਰਾ। ਕਾਬਲ ਉਹ ਕੰਧਾਰ ਲੋ ਨੱਠੇ ਭੱਖਣ ਦਾਏ। ਤੇ ਕਹਿੰਦੇ ਨੇ ਇਹ ਸੱਖਰ, ਭੱਖਰ, ਕਾਬਲ ਅਤੇ ਕੰਧਾਰ ਦੂਰ ਦੂਰ ਤੱਕ ਖਾਲਸਾ ਸਜਿਆ ਹੋਇਆ ਸੀਗਾ ਮਹਾਰਾਜ ਦਾ। ਜਿੱਥੇ ਜਿੱਥੇ ਵੀ ਖਾਲਸਾ ਸੀ, ਪੰਜਾਬ ਦੇ ਹਰ ਕੋਨੇ ਦੇ ਵਿੱਚ ਖਾਲਸਾ ਬੈਠਾ ਸੀਗਾ। ਪੂਰਬ ਦੱਖਣ ਉੱਤਰ ਸੋ ਚਿੱਠੇ ਦੀਏ ਪਹੁੰਚਾਏ। ਉੱਤਰ ਦੱਖਣ ਪੂਰਬ ਪੱਛਮ ਚੜ੍ਹਦਾ ਛਿਪਦਾ ਪਹਾੜ ਤੇ ਦੱਖਣ, ਚਾਰ ਚੁਫੇਰੇ ਦੂਜੇ ਸੂਬਿਆਂ 'ਚ ਵੀ ਜਿੱਥੇ ਜਿੱਥੇ ਗੁਰੂ ਕੇ ਸਿੱਖ ਬੈਠੇ ਸੀ ਸਭ ਨੂੰ ਚਿੱਠੀਆਂ ਭੇਜ ਦਿੱਤੀਆਂ ਨੇ ਵੀ ਆਓ ਸ਼ੇਰ ਖੰਡੇ ਦੀ ਧਰਤੀ ਤੇ ਆ ਕਰਕੇ ਇਕੱਠੇ ਹੋਵੋ ਜੀ। ਚੌਪਈ। ਜੋ ਜੋ ਸਿੱਖ ਹੈ ਗੁਰ ਕੋ ਪੂਰੋ, ਜਿਹੜਾ ਜਿਹੜਾ ਵੀ ਗੁਰੂ ਦਾ ਪੂਰਾ ਸਿੱਖ ਹੈ, ਜੋ ਗੁਰੂ ਤੇ ਪੂਰਨ ਭਰੋਸਾ ਰੱਖਦਾ ਹੈ, ਕੌਨਫੀਡੈਂਸ ਰੱਖਦਾ ਹੈ, ਜਿਸ ਨੂੰ ਯਕੀਨ ਹੈ ਗੁਰੂ ਖਾਲਸੇ ਤੇ, ਸਜਾਦਨ ਬੈਰ ਲੈਨ ਗਇਓ ਅਇਓ ਜ਼ਰੂਰੋ, ਉਹ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰ ਕੌਰ ਜੀ ਦਾ ਬਦਲਾ ਲੈਣ ਵਾਸਤੇ ਆਓ ਸਨਦਬੱਧ ਹੋ ਕਰਕੇ ਸ਼ਸਤਰ ਲੈ ਕਰਕੇ ਪਹੁੰਚੋ ਵੱਧ ਤੋਂ ਵੱਧ। ਜੋ ਜੀਵਤ ਸੋ ਪਾਉਗ ਰਾਜ, ਜਿਹੜਾ ਸਿੰਘ ਇਸ ਧਰਮ ਯੁੱਧ ਵਿੱਚ ਜਿਉਂਦਾ ਰਹਿ ਜਾਵੇਗਾ ਸਰੀਰਕ ਤੌਰ ਤੇ, ਉਹ ਪੰਜਾਬ ਦਾ ਰਾਜ ਪ੍ਰਾਪਤ ਕਰੇਗਾ, ਉਹ ਰਾਜ ਪ੍ਰਾਪਤ ਕਰਨਗੇ, ਉਹ ਇੱਥੋਂ ਦੇ ਬਾਦਸ਼ਾਹ ਬਣਨਗੇ। ਜੋਗ ਮਰ ਹੋਗ ਅਗਲੋ ਕਾਜ, ਜਿਹੜਾ ਇਸ ਧਰਮ ਯੁੱਧ ਵਿੱਚ ਦੁਸ਼ਟਾਂ ਨੂੰ ਮਾਰਦਾ ਹੋਇਆ ਸ਼ਹੀਦੀ ਪ੍ਰਾਪਤ ਕਰ ਗਿਆ, ਸ਼ਹੀਦ ਹੋਵੇਗਾ, ਉਸ ਨੂੰ ਦਰਗਾਹ ਦਾ ਰਾਜ ਮਿਲੇਗਾ।
ਤੇ ਉੱਥੇ ਅਹੁਦੇ ਮਿਲਣਗੇ, ਉਹਦਾ ਸਾਰਾ ਹੀ ਕਾਰਜ ਸਿੱਧ ਹੋ ਜਾਵੇਗਾ, ਉਹਨੂੰ ਗੁਰੂ ਦੀ ਬੁੱਕਲ ਵਿੱਚ ਝੋਲੀ ਵਿੱਚ ਜਗ੍ਹਾ ਮਿਲੇਗੀ ਸੱਚਖੰਡ ਦੇ ਵਿੱਚ। ਐਸੀ ਭੇਜੀ ਲਿਖ ਅਰਦਾਸ, ਇਸ ਤਰ੍ਹਾਂ ਅਰਦਾਸ ਲਿਖ ਕੇ ਭੇਜੀ ਹੈ ਖਾਲਸੇ ਨੂੰ ਚਿੱਠੀਆਂ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਭੇਜੀ। ਖਾਲਸਾ ਖਾਲਸੇ ਪਾਸ, ਖਾਲਸੇ ਪੰਥ ਨੇ ਖਾਲਸੇ ਕੋਲ ਅਰਦਾਸ ਭੇਜੀ ਹੈ। ਬਾਕੀ ਸਿੰਘਾਂ ਦੇ ਜਿਹੜੇ ਪੰਜ ਸਿੰਘ ਨਾਲ ਭੇਜੇ ਸੀ, ਬਾਬਾ ਬਨੋਦ ਸਿੰਘ, ਬਾਬਾ ਕਾਹਨ ਸਿੰਘ, ਬਾਬਾ ਬਾਜ ਸਿੰਘ ਹੋਰੀਂ, ਉਹਨਾਂ ਦੇ ਵੀ ਉੱਤੇ ਦਸਤਖਤ ਕਰਵਾਏ ਨੇ, ਸਾਈਨ ਕਰਵਾਏ ਹਨ ਤੇ ਅਰਦਾਸ ਭੇਜੀ ਹੈ ਸਿੰਘਾਂ ਨੂੰ, ਆਓ ਹੁਣ ਮੌਕਾ ਹੈ, ਆਓ ਪਾਤਸ਼ਾਹੀਆਂ ਹੁਣ ਵੱਡੀਆਂ ਜਾਣੀਏ, ਆਓ ਤੁਰਕਾਂ ਦੇ ਬੈਰ ਲੈਣਾ ਹੈ, ਆਓ ਸਾਰੇ ਸ਼ਾਮਲ ਹੋ ਜਾਓ, ਸਾਰੇ ਆਪੋ ਆਪਣੇ ਹੱਥ ਪਵਿੱਤਰ ਕਰ ਲਓ, ਇਹਨਾਂ ਦੁਸ਼ਟਾਂ ਦਾ ਨਾਸ਼ ਕਰਕੇ, ਇਹਨਾਂ ਦਾ ਸੰਘਾਰ ਕਰਕੇ। ਸੋ ਸੁਨ ਖਾਲਸੇ ਸਿਰ ਪਰ ਧਰੀ, ਉਹ ਹੁਕਮਨਾਮਾ ਸੁਣ ਕੇ ਗੁਰੂ ਖਾਲਸੇ ਪੰਥ ਦਾ ਖਾਲਸੇ ਨੇ ਆਪਣੇ ਸਿਰ ਤੇ ਸਤਿਕਾਰ ਨਾਲ ਰੱਖਿਆ, ਉਹਨਾਂ ਚਿੱਠੀਆਂ ਨੂੰ ਮੱਥਾ ਟੇਕਿਆ, ਨਮਸਕਾਰ ਕੀਤੀ ਹੈ, ਭਾਵ ਹੁਕਮਨਾਮੇ ਨੂੰ ਸਿਰ ਮੱਥੇ ਮੰਨਿਆ। ਕਿਉਂ? ਕਿਉਂਕਿ ਉਮੀਦ ਜਾਗੀ ਹੈ, ਆਸ ਜਾਗੀ ਹੈ ਵੀ ਹੁਣ ਸਾਡੀ ਕੌਮ ਦਾ ਮਾਲਕ ਹੋਰ ਆਇਆ ਹੈ ਜਿਹੜਾ ਕਿ ਇਹਨਾਂ ਦੁਸ਼ਟਾਂ ਨੂੰ ਸ਼ਿਕਸਤ ਦੇਵੇਗਾ, ਇਹਨਾਂ ਨੂੰ ਹਾਰ ਦੇਵੇਗਾ, ਇਸ ਕਰਕੇ ਖੁਸ਼ੀ ਹੋਈ ਹੈ। ਤੁਰਕਨ ਰਲਣ ਕੀ ਤਿਆਰੀ, ਤੁਰਤ ਰਲਣ ਕੀ ਤਿਆਰੀ ਕਰੀ। ਤੇ ਖਾਲਸੇ ਪੰਥ ਨੇ ਇਮੀਡੀਏਟਲੀ ਭਾਵ ਕਿ ਤੁਰਤ ਹੀ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਵਿੱਚ ਭਰਤੀ ਹੋਣ ਵਾਸਤੇ ਤਿਆਰੀਆਂ ਕਰ ਲਈਆਂ ਹਨ। ਜਿਸੇ ਸਿੱਖ ਪੈ ਖਰਚ ਨਾ ਹੋਏ, ਸਾਰੇ ਸਿੱਖ ਅਮੀਰ ਨਹੀਂ ਹੁੰਦੇ ਹਨ, ਸਾਰੇ ਸਿੱਖ ਸਰਦੇ ਪੁੱਜਦੇ ਨਹੀਂ ਹਨ, ਕਿਉਂਕਿ ਸੰਸਾਰ ਹੈ, ਕੋਈ ਗਰੀਬ ਹੈ, ਕੋਈ ਅਮੀਰ ਹੈ, ਕੋਈ ਵਿਚਾਲੇ ਜਿਹੇ ਹੈ। ਸੋ ਇਸ ਕਰਕੇ ਗਰੀਬ ਸਿੰਘ ਹੁੰਦੇ ਸਨ ਉਦੋਂ, ਤਨ ਤਾਂ ਉਹ ਲਾ ਸਕਦੇ ਸੀ, ਮਨ ਉਹਨਾਂ ਦਾ ਪਹਿਲਾਂ ਹੀ ਗੁਰੂ ਦੇ ਚਰਨਾਂ ਉੱਤੇ ਵਾਰਿਆ ਹੋਇਆ ਸੀ। ਜਿਸ ਜਿਸ ਦੇ ਕੋਲ ਖਰਚ ਦੀ ਕਮੀ ਹੋਵੇ, ਬਿਨਾਂ ਖਰਚ ਵੰਡ ਖਾਵੈ ਸੋਏ, ਜੋ ਬਿਨਾਂ ਖਰਚ ਤੋਂ ਹੋ ਹੈ ਉਸ ਦੇ ਨਾਲ ਸਿੱਖ ਵੰਡ ਕੇ ਛਕਦੇ ਹਨ, ਸਿੱਖ ਉਹਦੀ ਮਦਦ ਕਰਦੇ ਹਨ। ਅਤੇ ਇਸ ਕਰਕੇ ਸਾਰੇ ਸਿੱਖ ਆਪਸੀ ਦੀ ਬੜਾ ਵਰਤਦੇ ਨੇ, ਕਿਉਂਕਿ ਉਦੋਂ ਖਾਲਸੇ ਉੱਤੇ ਗਰੀਬੀ ਬਹੁਤ ਜ਼ਿਆਦਾ ਸੀ। ਆ ਸਿੱਖ ਸਿੱਖਨ ਕੋ ਦੇਵੈ ਨਾਹੀ, ਜਿਹੜੇ ਸਿੱਖ ਨਹੀਂ, ਜਿਨ੍ਹਾਂ ਨੇ ਅੰਮ੍ਰਿਤ ਪਾਨ ਨਹੀਂ ਕੀਤਾ, ਜੋ ਗੁਰੂ ਨਾਲ ਨਹੀਂ ਜੁੜੇ, ਉਹਨਾਂ ਦੀ ਕੋਈ ਮਦਦ ਨਹੀਂ ਕੀਤੀ ਜਾਵੇਗੀ। ਬਾਬਾ ਬੰਦਾ ਸਿੰਘ ਬਹਾਦਰ ਨੇ ਚਿੱਠੀਆਂ ਵਿੱਚ ਲਿਖ ਦਿੱਤਾ ਹੈ। ਕਹੈ ਸਿੱਖ ਸਭ ਊਹਾਂ ਮਰਾਹੀ, ਤੇ ਅੱਗੋਂ ਉਲਟਾ ਪ੍ਰਚਾਰ ਕਰਦੇ ਨੇ ਕਿ ਇਹਨਾਂ ਸਾਰੇ ਸਿੱਖਾਂ ਨੇ ਮਰ ਜਾਣਾ ਜਾ ਕੇ, ਤੇ ਮੁੜ ਕੇ ਕਿਸ ਨੇ ਆਉਣਾ ਹੈ ਉੱਥੋਂ। ਜੇ ਸਿੱਖ, ਜੋ ਸਿੱਖ ਲੋਕ ਨੇ, ਜੇ ਸਿੱਖ ਨਹੀਂ ਜਿਹੜੇ, ਟੁੱਟੇ ਭੱਜੇ ਨੇ, ਉਹ ਕਹਿੰਦੇ ਇਹਨਾਂ ਨੂੰ ਖਰਚਾ ਦੇ ਕੇ ਮੁੜ ਕੇ ਕਦੋਂ ਮਿਲਣਾ, ਸਾਨੂੰ ਵਾਪਸ ਨਹੀਂ ਦੇ ਸਕਦਾ। ਇਸ ਕਰਕੇ ਉਹ ਉਧਾਰੇ ਵੀ ਮੰਗੇ ਨਹੀਂ ਦਿੰਦੇ ਗੇ ਗਰੀਬ ਸਿੱਖਾਂ ਨੂੰ ਜਿਹੜੇ ਕਿ ਸਿੱਖੀ ਦੇ ਨਾਲ ਜੁੜੇ ਹੋਏ ਨਹੀਂ, ਭਾਵੇਂ ਉਹਨਾਂ ਦੇ ਪੱਗਾਂ ਬੰਨੀਆਂ ਹੋਈਆਂ ਨੇ, ਭਾਵੇਂ ਉਹਨਾਂ ਦੇ ਕੇਸ ਦਾੜ੍ਹੀ ਰੱਖੇ ਨੇ। ਜਿਵੇਂ ਹੁਣ ਦਾ ਜ਼ਮਾਨਾ ਹੈ ਗੁਰੂ ਕੇ ਸਿੱਖੋ, ਜਿਵੇਂ ਹੁਣ ਕੋਈ ਕਾਂਗਰਸ ਨਾਲ ਜੁੜਿਆ ਹੋਇਆ, ਕੋਈ ਬੀਜੇਪੀ ਨਾਲ ਜੁੜਿਆ ਹੋਇਆ, ਕੋਈ ਆ ਜਿਨ੍ਹਾਂ ਨੇ ਪੰਜਾਬ ਦਾ ਬੇੜਾ ਬਿਠਾਇਆ, ਗਰਕ ਕੀਤਾ, ਨੀਲੀਆਂ ਪੱਗਾਂ ਬੰਨ੍ਹ ਕੇ ਤੱਕੜੀ ਵਾਲਿਆਂ ਨਾਲ ਜੁੜਿਆ ਹੋਇਆ, ਇਹ ਜਿਹੇ ਲੋਕ ਜਿਹੜੇ ਨੇ ਸਿੱਖੀ ਦੇ ਪੂਰਨ ਕੱਟੜ ਵਿਰੁੱਧ ਨੇ। ਕਿਉਂ? ਕਿਉਂਕਿ ਇਹਨਾਂ ਨੂੰ ਸਿੱਖ ਬਣ ਕੇ ਰਹਿਣਾ ਪਊ, ਇਹਨਾਂ ਨੂੰ ਅੰਮ੍ਰਿਤ ਛਕਣਾ ਪਊਗਾ, ਇਹਨਾਂ ਨੂੰ ਕੌਮ ਦਾ ਭਲਾ ਜਿਹੜਾ ਸੋਚਣਾ ਪਊਗਾ। ਇਹਨਾਂ ਨੂੰ ਤਾਂ ਕੋਈ ਕੌਮ ਤੱਕ, ਧਰਮ ਤੱਕ, ਪੰਜਾਬ ਦੇਸ਼ ਤੱਕ, ਪੰਜਾਬ ਦੀ ਧਰਤੀ ਤੱਕ, ਪਰਜਾ ਤੱਕ ਕੋਈ ਮਤਲਬ ਨਹੀਂ। ਇਹਨਾਂ ਨੇ ਤਾਂ ਸਿਰਫ ਆਪਣੀਆਂ ਆਪਣੀਆਂ ਜਾਇਦਾਦਾਂ ਬਚਾਉਣੀਆਂ ਨੇ, ਜ਼ਮੀਨਾਂ ਬਚਾਉਣੀਆਂ ਨੇ, ਹਕੂਮਤਾਂ ਕਰਨੀਆਂ ਨੇ। ਇਸ ਤਰ੍ਹਾਂ ਉਦੋਂ ਵੀ ਸੀ ਇਹ ਕੱਚੇ ਪਿੱਲੇ ਲੋਕ ਜਿਹੜੇ ਕਿ ਗੁਰੂ ਕੇ ਸਿੰਘਾਂ ਦੀ ਮਦਦ ਨਹੀਂ ਕਰਦੇ ਸਨ। ਦੋਹਰਾ ਹੱਥੀਂ ਪੈਰੀਂ ਪੈ ਲਵੈਂ ਕਰ ਦੂਨੋ ਚੈਨ ਕਰਾਰ। ਜਿਨ੍ਹਾਂ ਕੋਲ ਸਮਾਨ ਸੀ ਉਹਨਾਂ ਦੀ ਹੱਥੀਂ ਪੈਰੀਂ ਪੈ ਕੇ, ਕਹਿੰਦੇ ਨੇ ਹੱਥ ਜੋੜ ਕੇ ਅਤੇ ਦੁੱਗਣਾ ਚੌਗਣਾ ਕਰਕੇ ਵਾਪਸ ਮੋੜਨ ਦਾ ਇਕਰਾਰ ਕਰਕੇ ਲੈ ਲੈਂਦੇ ਸਨ ਵੀ ਭਾਈ ਸਾਹਿਬ ਮੋੜ ਦਿਆਂਗੇ, ਸਾਨੂੰ ਥੋੜ੍ਹਾ ਜਿਹਾ ਖਰਚ ਦੇ ਦਿਓ, ਤੁਸੀਂ ਸਾਡੇ 'ਤੇ ਵਿਸ਼ਵਾਸ ਰੱਖੋ। ਜੀਵਤ ਆਵੈਂ ਆਏ ਦਿਵੈਂ ਮੋਏ ਅਗਲੇ ਸੰਸਾਰ। ਜਦੋਂ ਸਿੰਘ ਕਿਸੇ ਤੋਂ ਖਰਚਾ ਲੈਂਦੇ ਹਨ ਤਾਂ ਇਹ ਇਕਰਾਰ ਕਰਦੇ ਹਨ ਕਿ ਜੇ ਤਾਂ ਜੰਗ ਵਿੱਚੋਂ ਨਹੀਂ, ਜੰਗ ਵਿੱਚੋਂ ਜਿਉਂਦੇ ਵਾਪਸ ਆ ਗਏ ਤਾਂ ਦੁੱਗਣਾ ਚੌਗਣਾ ਕਰਕੇ ਵਾਪਸ ਦੇਵਾਂਗੇ, ਜੇ ਸ਼ਹੀਦ ਹੋ ਗਏ ਅਗਲੇ ਸੰਸਾਰ ਪਰਲੋਕ ਵਿੱਚ ਦਰਗਾਹ ਵਿੱਚ ਤੇਰੇ ਦੇਣਦਾਰ ਹੋਵਾਂਗੇ, ਅਗਲੇ ਜਨਮ ਤੈਨੂੰ ਦੇਵਾਂਗੇ, ਤੇਰੇ ਨਾਲ ਅਸੀਂ ਇਕਰਾਰ ਕਰਦੇ ਹਾਂ। ਚੌਪਈ ਕਈ ਸਿੱਖ ਦੇਵੈਂ ਗੁਰ ਸਵਾਰਥ। ਜਿਨ੍ਹਾਂ ਸਿੱਖਾਂ ਕੋਲ ਧਨ ਹੈ, ਕਈ ਸਿੱਖ ਤਾਂ ਧਨ ਆਦਿਕ ਗੁਰੂ ਸਵਾਰਥ, ਗੁਰੂ ਦਾ ਤਾਂ ਕਰਜ਼ਾ ਸਮਝ ਕੇ ਗੁਰੂ ਦੇ ਨਾਮ ਤੋਂ ਮਦਦ ਕਰਦੇ ਹਨ ਗੁਰਸਿੱਖਾਂ ਦੀ। ਮਝੈਲ ਰਸਤੇ ਸੋ ਸਿੱਧੇ ਤਕਾਵੈਂ। ਮਾਝੇ ਦੇ ਸਿੰਘ ਜਦੋਂ ਸਿੱਧਾ ਰਸਤਾ ਵੇਖਦੇ ਨੇ ਤੇ ਬੰਦਾ ਸਿੰਘ ਬਹਾਦਰ ਦੇ ਪਾਸ ਪਹੁੰਚਣ ਵਾਸਤੇ ਵੀ ਸਿੱਧਾ ਇੱਥੋਂ ਡੰਡੀ ਕਿਹੜੀ ਜਾਂਦੀ ਹੈ, ਭਾਉ ਸਿੱਧਾ ਡਾਂਡੇ ਮਿੰਡੇ ਹੋ ਕੇ ਚਲੇ ਜਾਈਏ, ਬਾਬਾ ਜੀ ਨੇ ਸਾਨੂੰ ਯਾਦ ਕੀਤਾ, ਬੜੀ ਗੁਰੂ ਦੀ ਕਿਰਪਾ ਹੋਈ ਜੇ। ਤੁਰਕ ਫੌਜ ਬੋ ਰਾਹੇ ਰੁਕਾਵੈਂ, ਕਿਉਂਕਿ ਇਹ ਇਲਾਕਾ ਸਾਰਾ ਤੁਰਕਾਂ ਦੇ ਕੋਲ ਸੀ। ਲਾਹੌਰ, ਕਸੂਰ, ਜਲੰਧਰ, ਸਰਹੰਦ ਆਦਿ ਦੇ ਮੁਸਲਮਾਨ ਸੂਬੇਦਾਰ ਸਨ, ਉਹਨਾਂ ਦਾ ਉੱਥੇ ਪੂਰਾ ਜ਼ੋਰ ਸੀ। ਮਝੈਲ ਸਿੰਘਾਂ ਨੂੰ ਰੋਕਣ ਵਾਸਤੇ ਕਹਿੰਦੇ ਨੇ ਤੁਰਕਾਂ ਦੀ ਫੌਜ ਰਾਹਾਂ ਵਿੱਚ ਥਾਂ ਥਾਂ ਤੇ ਨਾਕੇ ਲਾ ਕੇ ਉਹਨਾਂ ਨੂੰ ਬੰਦੇ ਬਹਾਦਰ ਕੋਲ ਜਾਣ ਤੋਂ ਰੋਕਦੀ ਹੈ। ਪਹਿਲੋਂ ਸਿੰਘ ਵਣਜਾਰੇ ਰਲੇ, ਪਹਿਲਾਂ ਜਾ ਕਰਕੇ ਲੁਬਾਣੇ ਸਿੰਘ, ਵਣਜਾਰੇ ਸਿੰਘ ਇਹ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਜਾ ਕਰਕੇ ਸ਼ਾਮਲ ਹੋਏ ਨੇ, ਰਲੇ ਨੇ, ਕਿਉਂਕਿ ਇਹ ਸਰਦੇ ਪੁੱਜਦੇ ਸੀ, ਵਪਾਰ ਵਗੈਰਾ ਕਰਦੇ ਸੀ। ਫੜ ਹੱਥ ਬਰਛੇ ਬੈਲ ਲੱਦ ਭਲੇ, ਇਹਨਾਂ ਨੇ ਕੀ ਕੀਤਾ ਕਿ ਆਪਦੇ ਬਲਦਾਂ ਤੇ ਸਮਾਨ ਲੱਦ ਲਿਆ, ਹੱਥਾਂ ਵਿੱਚ ਬਰਛੇ ਫੜ ਲਏ ਨੇ ਵੀ ਸਮਾਨ ਦੀ ਵੀ ਲੋੜ ਪਊਗੀ, ਅੰਨ ਦੀ, ਦਾਣੇ ਦੀ, ਹੋਰ ਜੋ ਵੀ ਚੀਜ਼ਾਂ ਸੀ ਉਹ ਇਹਨਾਂ ਵਣਜਾਰੇ ਲੋਕਾਂ ਨੇ ਲੱਦ ਕੇ ਤੇ ਬਾਬਾ ਬੰਦਾ ਸਿੰਘ ਬਹਾਦਰ ਵੱਲ ਚਾਲਾ ਪਾ ਦਿੱਤਾ ਹੈ। ਮਾਲਵੇ ਉਹਾਂ ਤੇ ਨੇੜੇ ਦੇਸ਼, ਬਾਂਗਰ ਦੇਸ਼ ਤੋਂ ਮਾਲਵਾ ਨੇੜੇ ਸੀ। ਬੰਦੇ ਬਹਾਦਰ ਨੂੰ ਮਿਲਣ ਵਾਸਤੇ ਓਏ ਵੀ ਮਿਲੇ ਹੋਏ ਬੰਦੇ ਪੇਸ਼, ਤੇ ਉਹ ਮਲਵਈ ਸਿੰਘ ਵੀ ਮਿਲ ਕੇ ਇਕੱਠੇ ਹੋ ਕੇ ਬੰਦੇ ਬਹਾਦਰ ਦੇ ਪੇਸ਼ ਹੋਏ ਹਨ ਜਾਂ ਹਾਜ਼ਰ ਹੋਏ ਨੇ। ਉਹ ਜੋ ਸਿੰਘ ਮੱਧ ਮਾਝੇ ਪੰਜਾਬੀ, ਅਤੇ ਜੋ ਖਾਸ ਪੰਜਾਬੀ ਮਾਝੇ ਦੇ ਵਿੱਚ ਹਨ ਸਿੰਘ ਠੇਠ ਪੰਜਾਬੀ ਬੋਲਣ ਵਾਲੇ, ਤੁਰਕਨ ਲੰਘਣ ਮੱਧ ਬਹੁਤ ਖਰਾਬੀ, ਤੁਰਕਾਂ ਦੇ ਵਿੱਚੋਂ ਲੰਘਣਾ ਉਹਨਾਂ ਨੂੰ ਬੜਾ ਔਖਾ ਹੋ ਗਿਆ।